ਤੇ ਹਲਕੇ ਦੇ ਇੰਚਾਰਜ, ਸਾਡੇ ਸਾਰੇ ਸੂਬੇ ਦੇ ਬੀਜੇਪੀ ਦੇ ਕੈਸ਼ੀਅਰ ਸਤਿਕਾਰਯੋਗ ਦੇਬੀ ਸਾਹਿਬ ਤੇ ਸਾਰੀ ਬੀਜੇਪੀ ਦੀ ਸੈਂਟਰਲ ਹਲਕੇ ਦੀ, ਚਾਹੇ ਉਹ ਸਟੇਟ ਦੇ ਲੀਡਰਸ਼ਿਪ ਹੋਵੇ, ਚਾਹੇ ਉਹ ਜ਼ਿਲ੍ਹਾ ਦੇ ਪਦ ਅਧਿਕਾਰੀ ਹੋਣ, ਚਾਹੇ ਉਹ ਯੁਵਾ ਮੋਰਚਾ ਦੇ ਹੋਣ, ਚਾਹੇ ਮਹਿਲਾ ਬੀਜੇਪੀ ਦੇ ਹੋਣ, ਸਾਰੇ ਚਾਹੇ ਜਿੰਨੇ ਵੀ ਸੰਗਠਨ ਨੇ, ਚਾਹੇ ਸੈੱਲ ਨੇ, ਉਹਨਾਂ ਦੇ ਸਾਰਿਆਂ ਦੀ ਸੈਂਟਰ ਹਲਕਿਆਂ ਦੇ ਮੈਂ ਬਹੁਤ ਧੰਨਵਾਦੀ ਹਾਂ ਵੀ ਆ ਤੁਹਾਡੇ ਮੂਹਰੇ ਜੋ ਅੱਜ ਪਹਿਲੇ ਦਿਨ ਜਿਹੜਾ ਇਹ ਉਹ ਸੈਂਟਰਲ 'ਚ ਇੱਕ ਛੋਟਾ ਜਿਹਾ ਕੱਲ ਪ੍ਰਧਾਨ ਜੀ ਨੇ ਤੇ ਦੇਬੀ ਸਾਹਿਬ ਅਸੀਂ ਇਕੱਠੇ ਗੱਡੀ ਜਾ ਰਹੇ ਸੀ ਵੀ ਕੱਲ ਇੱਕ ਨੀਟੂ ਜੀ ਸਾਰੇ ਕੌਂਸਲਰ ਸਾਹਿਬਾਨ ਜਿਹੜੇ ਇਲੈਕਸ਼ਨਾਂ ਤੋਂ ਲੜੇ ਨੇ ਜਾਂ ਜਿੱਤੇ ਹੋਏ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਉਹਨਾਂ ਨੇ, ਸਾਡੇ ਮੰਡਲ ਪ੍ਰਧਾਨ ਸਾਰੇ ਹੀ, ਸਾਡੇ ਸ਼ਕਤੀ ਕੇਂਦਰਾਂ ਦੇ ਪ੍ਰਧਾਨ, ਸ਼ਕਤੀ ਕੇਂਦਰਾਂ ਦੀ ਬਾਡੀ ਆ ਸਾਰੀਆਂ, ਤੇ ਸਾਡੇ ਬਲਾਕ ਦੇ ਪੰਨਾ ਜਿਹੜੇ ਪ੍ਰਧਾਨ ਨੇ, ਸਾਰਿਆਂ ਦਾ ਹੀ ਮੈਂ ਬਹੁਤ ਧੰਨਵਾਦੀ ਹਾਂ। ਤੇ ਅੱਜ ਬਹੁਤ ਖੁਸ਼ੀ ਨਾਲ ਮੈਂ ਕਹਿ ਰਿਹਾ ਵੀ ਜੋ ਮੋਦੀ ਸਾਹਿਬ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਕੱਲ ਸੰਕਲਪ ਲਿਆ, ਉਹ ਕਿੱਦਣ ਲਿਆ? ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਪਵਿੱਤਰ ਜਨਮ ਦਿਨ ਤੇ ਸੰਕਲਪ ਲਿਆ ਏ ਵੀ ਦੇਸ਼ ਨੂੰ ਕਿੱਥੇ ਲੈ ਕੇ ਜਾਣਾ ਏ। ਉਹ ਤੁਸੀਂ ਸਾਰਿਆਂ ਨੇ ਉਹ ਸੁਣਿਆ ਏ, ਪੜ੍ਹਿਆ ਏ, ਤੇ ਅੱਜ ਉਸ ਲਈ ਵੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਏ। ਸਵਾਲ ਪੁੱਛੋ
ਜੀ। ਕੀ ਲੱਗਦਾ ਜਿੱਦਾਂ ਲੁਧਿਆਣੇ ਦੇ ਵਿੱਚ ਮੁਕਾਬਲਾ ਚੋਟੀ ਦਾ ਹੈ, ਜਿੱਦਾਂ ਤੇ ਇੱਕ ਪਾਸੇ ਪੱਪੀ ਜੀ ਦੀ ਐਲਾਨ ਹੋ ਰਹੇ ਨੇ ਆਮ ਪਾਰਟੀ ਤੋਂ?
ਨਹੀਂ ਨਹੀਂ, ਹਜੇ ਤੱਕ ਗੱਲ ਸੁਣੋ ਮੇਰੀ ਇੱਕ, ਹਜੇ ਤੱਕ ਕਿਸੇ ਕੈਂਡੀਡੇਟ, ਅਸੀਂ ਤਾਂ ਉਡੀਕਦਿਆਂ ਨੂੰ 15 ਦਿਨ ਹੋ ਗਏ, ਕਿਸੇ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਲੱਭ ਰਿਹਾ ਹਜੇ ਤੱਕ ਤਾਂ। ਤੇ ਇੱਕ ਗੱਲ ਕਾਂਗਰਸ ਦੀ ਜਿਹੜੀ ਉਹ ਤੁਸੀਂ ਕਹਿ ਰਹੇ ਹੋ, ਉਹ ਗੱਲ ਸੱਚੀ ਹੋ ਗਈ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ ਵੀ ਵਾਕਈ ਬਈ ਅਸੀਂ ਇੱਥੇ 2 ਨੰਬਰ ਦਾ ਭਲਵਾਨ ਆ ਜਿਹੜਾ ਉਹ ਭੇਜਾਂਗੇ, ਕਿਉਂਕਿ ਜੇ 1 ਨੰਬਰ ਦੇ ਭਲਵਾਨਾਂ ਦੀ ਲਿਸਟ ਤਾਂ ਜਿਹੜੀ ਉਹ ਕੱਲ ਨਿਕਲ ਗਈ, ਪਹਿਲੀ ਲਿਸਟ ਤਾਂ ਕਾਂਗਰਸ ਦੀ ਨਿਕਲ ਗਈ, ਹੁਣ ਤਾਂ ਦੂਜੀ ਲਿਸਟ ਆਉਣੀ ਹੈ ਤੇ 2 ਨੰਬਰ ਦਾ ਹੀ ਉਹ ਜਿਹੜਾ ਭਲਵਾਨ ਹੋਏਗਾ। ਮਤਲਬ ਕਹਿਣ ਦਾ ਇੱਕ ਐਡਾ ਇੰਪੋਰਟੈਂਟ, ਸਭ ਤੋਂ ਅਹਿਮ ਜ਼ਿਲ੍ਹਾ, ਅਹਿਮ ਲੋਕ ਸਭਾ ਲੁਧਿਆਣਾ, ਜਦੋਂ ਮੈਂ ਹੁੰਦਾ ਸੀ ਤੇ ਸਭ ਤੋਂ ਪਹਿਲੀ ਲਿਸਟ 'ਚ ਉਹ ਮੇਰਾ ਨਾਮ ਡਿਕਲੇਅਰ ਹੁੰਦਾ ਸੀ। ਅੱਜ ਜਦੋਂ ਬੀਜੇਪੀ 'ਚ ਅੱਜ ਲਿਸਟ ਵੀ ਬੀਜੇਪੀ ਨੇ ਪਹਿਲਾਂ ਕੱਢੀ, ਨਾਂ ਵੀ ਪਹਿਲਾਂ ਕੱਢਿਆ, ਕਾਂਗਰਸ ਪਾਰਟੀ ਅੱਜ ਜਿਹੜੀ ਆ ਉਹ ਪਹਿਲੀ ਲਿਸਟ 'ਚ ਉਹਨਾਂ ਨੇ ਲੁਧਿਆਣਾ ਨੂੰ ਪ੍ਰਾਇੋਰਟੀ ਨਹੀਂ ਦਿੱਤੀ। ਇਹ ਹਾਲਾਤ ਦੇਖੋ ਵੀ ਆਪਸ ਵਿੱਚ ਕਿਵੇਂ ਖਿੱਚੋਤਾਣ, ਆਪਸ ਵਿੱਚ ਕਿਸ ਤਰੀਕੇ ਨਾਲ ਲੜੋ ਲੜਾਈ ਚੱਲ ਰਹੀ ਆ ਵੀ ਲੁਧਿਆਣੇ 'ਚ ਫੈਸਲਾ ਹੀ ਨਹੀਂ ਹੋ ਰਿਹਾ।
ਐਮਪੀ ਸਾਹਿਬ, ਕਿਸਾਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਵਿਰੋਧ ਹੋ ਰਿਹਾ, ਪਰ ਦੂਸਰੇ ਪਾਸੇ ਚੋਣ ਮੈਨੀਫੈਸਟੋ ਦੇ ਵਿੱਚ ਕਿਸਾਨਾਂ ਦਾ ਜ਼ਿਕਰ ਕੀਤਾ ਗਿਆ ਕਿ ਕਿਸਾਨਾਂ ਨੂੰ ਹਰ ਰਾਹਤ ਦਿੱਤੀ ਜਾਵੇਗੀ,
ਸਰ, ਕਾਂਗਰਸ ਤੋਂ ਤੁਹਾਡੇ ਦੋਸਤ, ਸਰ, ਕਾਂਗਰਸ ਤੋਂ ਤੁਹਾਡੇ ਦੋਸਤ ਆਸ਼ੂ ਜੀ ਨੂੰ ਮਿਲ ਰਹੀ ਹੈ।
ਮੈਂ ਤਾਂ ਪਹਿਲਾ ਦਿਨ ਜਿੱਦਣ ਆਇਆ ਸੀ ਇਹ ਤੁਹਾਨੂੰ ਉਦਣ ਹੀ ਕਹਿਤਾ ਸੀ ਵੀ ਮੋਦੀ ਜੀ ਰੈੱਡ ਕਾਰਪੇਟ ਦਾ ਸਵਾਗਤ ਆ ਜਿਹੜਾ ਕਿਸਾਨਾਂ ਦਾ ਕਰਨਗੇ। ਉਹੀ ਗੱਲ ਉਹਨਾਂ ਨੇ ਸੰਕਲਪ ਪੱਤਰ 'ਚ ਕਹੀ ਹੈ।
ਜੀ ਭੁੱਲਰ ਸਾਹਿਬ,
ਪਰ ਵਿਰੋਧ ਹੋ ਰਿਹਾ ਜੀ। ਕੀ ਲੱਗਦਾ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਗਈ?
ਨਹੀਂ ਨਹੀਂ, ਕੋਈ ਵਿਰੋਧ ਨਹੀਂ ਹੋ ਰਿਹਾ, ਬਿਲਕੁਲ ਵਿਰੋਧ ਨਹੀਂ ਹੋ ਰਿਹਾ। ਇੱਕ ਗੱਲ ਨੂੰ ਮੇਰੀ ਨੂੰ ਸਮਝੋ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਚੁਟਕੀ ਮਾਰ ਕੇ ਕਹਿੰਦੀ ਸੀ 23 ਫਸਲਾਂ 'ਚ ਐਮਐਸਪੀ ਦੇਵਾਂਗੇ, ਉਹਨਾਂ ਦੇ ਕੈਂਡੀਡੇਟਾਂ ਦਾ ਵਿਰੋਧ ਕਿਉਂ ਨਹੀਂ ਹੋ ਰਿਹਾ? ਇਹਦਾ ਕੀ ਮਤਲਬ ਤੁਸੀਂ ਸਮਝਦੇ ਹੋ?
ਐਮਪੀ ਸਾਹਿਬ,
ਬਾਜਵਾ ਜੀ ਕਹਿੰਦੇ ਵੀ ਬਿੱਟੂ ਹੀ ਜਿੱਤ ਗਿਆ, ਮੈਂ ਸਿਆਸਤ ਛੱਡ ਦਾਂਗਾ।
ਯਾਰ ਇਹ ਗੱਲ ਗੱਲ ਇਹ ਮੈਂ ਨਹੀਂ ਆ ਜੋ ਕਹਿ ਰਹੇ ਆ ਨਾ ਸਾਡੇ
ਛਡਾ ਦਿਆਂਗੇ, ਛਡਾ ਛਡਾ ਦਿਆਂਗੇ, ਜਲਦੀ ਛਡਾ ਦਿਆਂਗੇ।
ਦੇਵੀ ਜੀ ਕੀ ਕਹਿ ਰਹੇ? ਦੇਵੀ ਜੀ, ਹਾਂਜੀ ਦੇਵੀ ਜੀ।
ਉਹ ਇੱਕ ਮਿੰਟ, ਇੱਕ ਮਿੰਟ ਖੜ ਜਾ
101% ਜਿਨ੍ਹਾਂ ਨੇ ਕਿਹਾ ਉਹਨਾਂ ਦੀ ਸਿਆਸਤ ਛਡਾਵਾਂਗੇ।
ਜੀ।
ਐਮਪੀ ਸਾਹਿਬ, ਕੱਲ ਇੱਕ ਵੀਡੀਓ ਤੁਹਾਨੂੰ ਦਿਖਾਈ ਸੀ ਮੈਂ ਜਿਹੜੀ।
ਭੁੱਲਰ ਸਾਹਿਬ,
ਲੁਧਿਆਣੇ ਦੇ ਵਿੱਚ ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਜ਼ਮਾਨਤਾਂ ਜ਼ਬਤ ਕਰਕੇ ਭੇਜਾਂਗੇ।
ਇੱਕ ਮਿੰਟ ਯਾਰ।
ਅਸੀਂ ਤੁਹਾਨੂੰ ਪ੍ਰੋਮਿਸ ਕਰ ਰਹੇ ਹਾਂ।
ਜੀ ਭੁੱਲਰ, ਬਿੱਟੂ ਜੀ,
ਭਾਰਤੀ ਜਨਤਾ ਪਾਰਟੀ।
ਬਿੱਟੂ ਜੀ, ਭੁੱਲਰ ਨੇ ਕਿਹਾ ਜਿਸ ਤਰ੍ਹਾਂ ਕਿ ਕੱਲ ਇੱਕ ਬਿਆਨ ਦਿੱਤਾ ਸੀ, ਉਹਦਾ ਵਿਰੋਧ ਵੀ ਹੋਇਆ ਭੁੱਲਰ ਦਾ,
ਭਾਰਤੀ ਜਨਤਾ ਪਾਰਟੀ।
ਯਾਰ ਅਸੀਂ ਤਾਂ ਪਹਿਲਾਂ ਹੀ ਕਿਹਾ ਵੀ
ਭੁੱਲਰ ਦੇ ਬਿਆਨ ਦਾ।
ਮਾਫੀ ਵੀ ਮੰਗ ਲਈ ਉਹਨਾਂ ਨੇ।
ਇਹ ਮਾਫੀ ਨੂੰ ਛੱਡੋ ਯਾਰ, ਕਿਸੇ ਨੂੰ ਕੁਝ ਵੀ ਕਹਿ ਕੇ ਤੁਸੀਂ ਇੱਕ ਲੁਧਿਆਣੇ 'ਚ ਸਾਡਾ ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ, ਸਾਈਕਲ ਤੋਂ ਲੈ ਕੇ ਕਾਰ ਤੱਕ ਕਿਹੜਾ ਭਾਈਚਾਰਾ ਹੈ ਜੀ ਜਿਹੜਾ ਇਹ ਬਣਾਉਂਦਾ ਹੈ? ਜਿਹੜੇ ਅੱਜ ਸਾਰੇ ਸਵਾਰ ਹੁੰਦੇ ਆ ਸਾਰੀਆਂ ਚੀਜ਼ਾਂ ਤੇ, ਉਸ ਭਾਈਚਾਰੇ ਨੂੰ, ਉਸ ਭਾਈਚਾਰਾ ਜੀ ਸਾਡੇ ਸਾਰੇ OBC ਭਾਈਚਾਰਾ ਆ ਜਾਂਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਮੰਗ ਕਰਦਾ ਵੀ ਉਸ ਬੰਦੇ ਨੂੰ ਜਿਹਨੇ ਇਹ ਸ਼ਬਦ ਵਰਤੇ ਨੇ, ਉਹਨੂੰ ਜਲਦੀ ਤੋਂ ਜਲਦੀ ਪਾਰਟੀ ਚੋਂ ਕੱਢਣਾ ਚਾਹੀਦਾ। ਨਹੀਂ ਸਾਡੇ ਵੱਲੋਂ ਕੱਢੋ ਨਾ ਕੱਢੋ, ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਅਕਲ ਦਾ ਇਹਨਾਂ ਦਾ ਜਨਾਜ਼ਾ ਜਿਹੜਾ ਹੈ ਉਹ ਦੇਖ ਲਿਆ, ਲੋਕਾਂ ਨੇ ਉਹ ਸਮਝ ਲਏ। ਇੱਕ ਗੱਲ ਹੋਰ ਸੁਣ ਲਓ, ਅੱਜ ਇਹ ਇੰਨੇ ਢੀਠ ਨੇ, ਤੁਸੀਂ ਮੈਨੂੰ ਦੱਸੋ ਮੁੱਖ ਮੰਤਰੀ ਕੋਈ ਵੀ ਹੋਵੇ, ਚਾਹੇ ਉਹ ਕੇਜਰੀਵਾਲ ਹੋਵੇ, ਮੁੱਖ ਮੰਤਰੀ ਜੇਲ੍ਹ 'ਚ ਹੋਵੇ, ਤਾਂ ਮੁੱਖ ਮੰਤਰੀ ਨੂੰ ਜਿਹੜੇ ਲੋਕ ਨੇ ਕੰਮ ਕਰਾਉਣ ਕਿੱਥੇ ਜੇਲ੍ਹ 'ਚ ਜਾਣਗੇ?
ਐਮਪੀ ਸਾਹਿਬ, ਕੱਲ
ਅਸਤੀਫਾ ਦੇਣ ਨੂੰ ਕਿਉਂ ਕਹਿ ਰਹੇ ਆ? ਕਿਉਂ ਅਸੀਂ ਕੱਲ ਪ੍ਰੈਸ ਕਾਨਫਰੰਸ ਦਿੱਤੀ ਵੀ ਦੱਸੋ, ਮੁੱਖ ਮੰਤਰੀ ਨੇ ਕੋਲ ਰੋਜ਼ ਲੋਕਾਂ ਨੇ ਫਰਿਆਦਾਂ ਲੈ ਕੇ ਜਾਣੀਆਂ, ਰੋਜ਼ ਲੋਕਾਂ ਨੇ ਫਾਈਲਾਂ ਲੈ ਕੇ ਜਾਣੀਆਂ, ਉਹ ਫਾਈਲਾਂ ਜਾਂ ਲੋਕ ਮਿਲਣ ਲਈ ਤਿਹਾੜ ਜੇਲ੍ਹ 'ਚ ਜਾਇਆ ਕਰਨਗੇ? ਤਾਂ ਅਸਤੀਫਾ ਮੰਗ ਰਹੇ ਆ ਵੀ ਸਾਰਾ ਕੰਮ ਆ ਜਿਹੜਾ ਇਹਨਾਂ ਦਾ ਭਾਂਡਾ ਫੁੱਟ ਗਿਆ। ਇੰਨੀ ਬੇਨਤੀ ਆ, ਅਗਲੀਆਂ ਗੱਲਾਂ ਸਾਰੀਆਂ ਤੁਹਾਡੇ ਨਾਲ ਕਰਾਂਗੇ। ਹਜੇ ਸਿਰਫ ਆਪਾਂ ਉਡੀਕੋ ਵੀ ਕਿਸ ਪਾਰਟੀ ਦੇ ਕੋਈ ਕੈਂਡੀਡੇਟ ਉਹ ਦੇ ਵੀ ਸਕਦੇ ਆ ਕਿ ਕਿਤੇ ਐਂ ਨਾ ਨਿਕਲ ਜੇ ਕੰਮ।
ਬਸ ਠੀਕ।
ਐਮਪੀ ਸਾਹਿਬ, ਕੱਲ ਦੀ ਵੀਡੀਓ ਤੁਹਾਨੂੰ ਦਿਖਾਈ ਸੀ ਮੈਂ, ਪਾਇਲ ਦੇ ਵਿੱਚ ਕਲੈਸ਼ ਹੋਇਆ ਪਾਰਟੀ ਦਾ।
ਉਹ ਤਾਂ ਜਿੱਥੇ ਪਾਰਟੀ ਤਕੜੀ ਹੁੰਦੀ ਆ, ਕਈ ਵਾਰ ਕਿਉਂਕਿ ਜੋਸ਼ ਇੰਨਾ ਏ, ਉਹ ਮੈਂ ਉਹਨਾਂ ਨੂੰ ਪੁੱਛਿਆ ਸੀ ਜਿਹੜੇ ਸਾਡੇ ਇੰਚਾਰਜ ਨੇ, ਉਹ ਸਿਰਫ ਛੋਟੀ ਮੋਟੀ, ਕਿਉਂਕਿ ਉੱਥੇ ਗਰੇਵਾਲ ਸਾਹਿਬ ਸਤਿਕਾਰਯੋਗ ਬਿਰਾਜਮਾਨ ਸੀ, ਉਹਨਾਂ ਨੇ ਇੱਕਦਮ ਸਥਿਤੀ ਨੂੰ ਉਹ ਸਿਰਫ ਬੋਲਣ ਪਿੱਛੇ ਇੱਕ ਕੋਈ ਜਿਹੜਾ ਉੱਥੇ ਸੰਭਾਲ ਰਿਹਾ ਸੀ ਉਹ ਕਿਸੇ ਲੀਡਰ ਨੂੰ ਇੱਕ ਨੂੰ ਟਾਈਮ ਨਹੀਂ ਦੇ ਸਕਿਆ, ਜਿਹਦੇ ਪਿੱਛੇ ਉਹਨਾਂ ਨੇ ਇਤਰਾਜ਼ ਕੀਤਾ। ਐਦੋਂ ਵੱਧ ਕੁਝ ਨਹੀਂ ਸੀ।
ਲੋਕ ਸਭਾ ਚੋਣਾਂ ਆਉਣ ਵਾਲੀਆਂ ਸਰ, ਤੇ ਕਾਂਗਰਸ ਪਾਰਟੀ ਦੇ ਵੋਟਰਾਂ ਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਪੈ ਸਕਦਾ, ਲੱਗਦਾ ਤੁਹਾਨੂੰ?
ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨਹੀਂ, ਲੋਕ ਸਭਾ ਦੀਆਂ ਚੋਣਾਂ ਤਾਂ ਆ ਗਈਆਂ।
ਬਿਲਕੁਲ ਬਿਲਕੁਲ। ਤੁਹਾਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਵੋਟਰਸ ਨੇ ਉਹਨਾਂ ਦਾ ਖਮਿਆਜ਼ਾ ਕਿਤੇ ਤੁਹਾਨੂੰ ਭੁਗਤਣਾ ਪੈ ਸਕਦਾ ਕਿ ਨਾ ਪਵੇ ਵੋਟ?
ਤੇ ਮੈਨੂੰ ਤਾਂ ਬੀਜੇਪੀ ਚ ਆ, ਮੈਂ ਤਾਂ ਬੀਜੇਪੀ ਦਾ ਫਿਕਰ ਕਰਨਾ ਹੈ।
ਪਰ ਨਾਲ ਪਾਰਟੀ ਦੇ ਨਾਲ ਲੋਕ ਜੁੜੇ ਨਾ ਹੋਏ ਨੇ, ਜਦੋਂ ਤੁਹਾਡੇ ਚਿਹਰੇ ਦੇ ਨਾਲ ਲੋਕ ਜੁੜੇ ਹੋਏ।
ਇੱਕ ਮਿੰਟ, ਇੱਕ ਮਿੰਟ, ਆ ਤਾਰ।
ਹੈਲੋ, ਬਹੁਤ ਬਹੁਤ ਧੰਨਵਾਦ ਸਾਰੇ ਪ੍ਰੈਸ ਵਾਲੇ।